ਅਗਰਵਾਲ ਧਰਮਸ਼ਾਲਾ 'ਚ ਇੱਕ ਪੰਜਾਬ ਦੇ ਲੋਕ ਸੰਪਰਕ ਮੰਤਰੀ chetansinghjauramajra Samana ਦੇ ਵਿੱਚ ਬੜੇਚਾ ਪਰਿਵਾਰ ਦੇ ਵਿੱਚ ਮਾਤਾ ਸ਼ਕੁੰਤਲਾ ਦੇਵੀ ਕੀ ਅੰਤਿਮ ਅਰਦਾਸ ਦੇ ਸਮਾਜਿਕ ਸਮਾਗਮ 'ਚ ਸ਼ਿਰਕਤ ਕਰਨ ਪਹੁੰਚੇ। ਉਹਨਾਂ ਨੇ ਇਸ ਮੌਕੇ ਤੇ ਗੱਲਬਾਤ ਕਰਦੇ ਕਿਹਾ ਕਿ ਆਪ ਪਾਰਟੀ ਪੰਜਾਬ ਦੇ ਵਿੱਚ ਲੋਕ ਸਭਾ ਸੀਟਾਂ ਦੇ ਵਿੱਚ ਇਕੱਲੇ ਚੁਣਾਵ ਲੜੇਗੀ, ਕਾਂਗਰਸ ਨਾਲ ਸਮਝੌਤਾ ਸਾਡਾ ਨਹੀਂ ਹੋ ਰਿਹਾ, ਸਾਡੀ ਪਾਰਟੀ ਇਕੱਲੇ ਲੜੇਗੀ। ਔਰ ਉਹਨਾਂ ਨੇ ਅਕਾਲੀ ਦਲ ਔਰ ਬੀਜੇਪੀ ਕੇ ਸਮਝੌਤੇ ਦੀ ਗੱਲਾਂ ਤੇ ਕਹਿੰਦੇ ਕਿਹਾ ਕਿ ਇਹ ਭਾਵੇਂ ਇਕੱਠੇ ਹੋਣ, ਇਹਨਾਂ ਦਾ ਕੁਝ ਨਹੀਂ ਬਣਨਾ ਪੰਜਾਬ ਦੇ ਵਿੱਚ, ਕੋਈ ਇਹਨਾਂ ਦਾ ਵਜੂਦ ਨਹੀਂ ਹੈ ਪੰਜਾਬ ਦੇ ਵਿੱਚ।
ਸਤਿਕਾਰਯੋਗ ਮਾਤਾ ਸ਼ਕੁੰਤਲਾ ਦੇਵੀ ਜੀ ਜੋ ਇਸ ਦੁਨੀਆ ਤੋਂ ਰੁਖਸਤ ਹੋ ਗਏ, ਉਹਨਾਂ ਦੇ ਪਰਿਵਾਰ ਨਾਲ ਦੁੱਖ ਵੰਡਾਉਣ ਵਾਸਤੇ, ਉਹਨਾਂ ਨੇ ਅੰਤਿਮ ਅਰਦਾਸ ਵਿੱਚ ਸ਼ਾਮਲ ਹੋਣ ਵਾਸਤੇ ਇੱਥੇ ਪਰਿਵਾਰ ਨਾਲ ਇੱਥੇ ਸ਼ਾਮਲ ਹੋਏ ਧਰਮਸ਼ਾਲਾ ਦੇ ਵਿੱਚ। ਸੋ ਮਾਤਾ ਜੀ ਨੂੰ ਪਰਮਾਤਮਾ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ। ਕੇਂਦਰ ਸਰਕਾਰ ਵੱਲੋਂ ਜੋ ਪਿਛਲੇ ਸਮੇਂ ਜੋ ਦਿੱਲੀ ਵਿਖੇ ਧਰਨੇ ਲਾਏ ਗਏ ਸੀਗੇ, ਉਦੋਂ ਜੋ ਕੇਂਦਰ ਸਰਕਾਰ ਨੇ ਭਰੋਸਾ ਦਿੱਤਾ ਸੀ ਕਿ ਆਹ ਤੁਹਾਡੇ ਜਿਹੜੇ ਕੰਮ ਨੇ ਉਹਨਾਂ ਨੂੰ ਹੱਲ ਕਰ ਦਾਂਗੇ, ਉਹਨਾਂ ਤੋਂ ਕਿਤੇ ਨਾ ਕਿਤੇ ਕੇਂਦਰ ਸਰਕਾਰ ਨੇ ਹੱਥ ਖਿੱਚਿਆ। ਸੋ ਉਸੇ ਕਰਕੇ ਜਿਹੜੇ ਕਿਸਾਨਾਂ ਨੇ ਦੁਬਾਰਾ ਉਹਨਾਂ ਨੇ ਦਿੱਲੀ ਵੱਲ ਜਾਣ ਦਾ ਦੁਬਾਰੇ ਜਿਹੜਾ ਪ੍ਰੋਗਰਾਮ ਉਲੀਕਿਆ ਗਿਆ। ਸੋ ਕੇਂਦਰ ਨੂੰ ਚਾਹੀਦਾ ਕਿ ਜਿਹੜਾ ਅਸੀਂ ਵਾਅਦਾ ਕੀਤਾ ਤਾਂ ਉਹ 'ਤੇ ਪੂਰਾ ਉਤਰਨਾ ਚਾਹੀਦਾ। ਸੋ ਕੇਂਦਰ ਨੂੰ ਚਾਹੀਦਾ ਕਿ ਉਹ ਉੱਥੇ ਨਾ ਜਾਣ ਦੇ ਕੇ ਇੱਥੇ ਪੰਜਾਬ ਦੇ ਵਿੱਚ ਹੀ ਬੈਠ ਕੇ ਜਿਹੜੇ ਆਪਣੇ ਮੰਤਰੀ ਭੇਜਣ, ਉਹਨਾਂ ਨੂੰ ਪੂਰਾ ਸਾਰਾ ਦੱਸ ਕੇ ਭੇਜਣ ਕਿ ਫ੍ਰੀ ਹੈਂਡ ਕਰਕੇ ਭੇਜਣ ਕਿ ਜੋ ਵੀ ਤੁਸੀਂ ਫੈਸਲਾ ਕਰੋਗੇ ਉਹ ਕੇਂਦਰ ਸਰਕਾਰ ਕਰਕੇ ਦਊਗੀ। ਸੋ ਇੱਕ ਸੁਖਾਵੇਂ ਮਾਹੌਲ ਦੇ ਵਿੱਚ ਜਿਵੇਂ ਪਿਛਲੇ ਦਿਨੀ ਸਾਡੇ ਮੁੱਖ ਮੰਤਰੀ ਸਾਹਿਬ ਵੀ ਵਿੱਚ ਉਸ ਮੀਟਿੰਗ ਦੇ ਵਿੱਚ ਸੀ, ਮੀਟਿੰਗ ਹੋਈ ਆ, ਜੇ ਉਸੇ ਤਰ੍ਹਾਂ ਦੁਬਾਰਾ ਮੀਟਿੰਗ ਕਰਕੇ ਜੋ ਮੰਗਾਂ ਨੇ ਉਹਨਾਂ ਨੂੰ ਮੰਨਿਆ ਜਾਣ ਤਾਂ ਕਿਤੇ ਨਾ ਕਿਤੇ ਜਿਹੜੀ ਪੰਜਾਬ ਦੇ ਕੀ ਹੋਰ ਵੱਖ-ਵੱਖ ਥਾਵਾਂ ਦੇ ਜਿਹੜੇ ਕਿਸਾਨ ਨੇ ਉਹਨਾਂ ਨੂੰ ਕਾਫੀ ਰਾਹਤ ਮਿਲੇ। ਪਾਰਟੀ ਦਾ ਤਾਂ ਪਹਿਲੇ ਦਿਨ ਤੋਂ ਕਹਿ ਰਹੇ ਕਿ ਅਸੀਂ ਇਕੱਲੇ ਲੜਾਂਗੇ। ਸੋ ਕਿਉਂਕਿ ਕਾਂਗਰਸ ਦਾ ਜੋ ਹਾਲਾਤ ਚੱਲ ਰਹੇ ਨੇ, ਜਦੋਂ ਕਈ ਥਾਵੇਂ ਕਾਂਗਰਸ ਹਾਰ ਗਈ ਤਾਂ ਫਿਰ ਹੱਥ ਪੈਰ ਮਾਰਨੇ ਸ਼ੁਰੂ ਕਰ, ਕਿਉਂਕਿ ਉਹ ਡਿਸੀਜਨ ਨਹੀਂ ਲੈ ਸਕ ਰਹੇ, ਪਤਾ ਨਹੀਂ ਕੀ ਗੱਲ ਹੈ। ਸੋ ਇਸ ਕਰਕੇ ਜੇ ਡਿਸੀਜਨ ਲੈਂਦੇ ਤਾਂ ਬਾਕੀ ਵੀ ਜਿਹੜੇ ਦਲ ਨੇ ਉਹ ਛੱਡ ਕੇ ਨਾ ਜਾਂਦੇ, ਤਾਂ ਕਿਤੇ ਨਾ ਕਿਤੇ ਮੋਦੀ ਨੂੰ ਜੇ ਅਸੀਂ ਕੇਂਦਰ ਦੇ ਵਿੱਚੋਂ ਰੋਕਣਾ ਤਾਂ ਉਹ 'ਤੇ ਕੁਛ ਨਾ ਕੁਛ ਜਿਹੜਾ ਅਮਲ 'ਚ ਆ ਸਕਦਾ ਸੀ।
ਪੰਜਾਬ ਦੇ ਵਿੱਚ ਅਕਾਲੀ ਦਲ ਤੇ ਬੀਜੇਪੀ ਕੀ ਗੱਲਬਾਤ ਚੱਲ ਰਹੀ ਵੀ ਸਮਝੌਤਾ ਹੋ ਸਕਦਾ ਹੈ, ਇਸ ਤੇ ਕਿਸ ਤਰ੍ਹਾਂ ਦੇਖ ਰਹੇ ਹੋ ਤੁਸੀਂ?
ਦੇਖੋ, ਮੈਨੂੰ ਲੱਗਦਾ ਜਿਵੇਂ ਇੱਟਾਂ ਵੱਟੇ ਇੱਕ ਦੂਜੇ ਤੇ ਮਾਰ ਰਹੇ ਨੇ, ਮੈਨੂੰ ਲੱਗਦਾ ਨਹੀਂ ਕੋਈ ਸਮਝੌਤਾ ਹੋਊਗਾ, ਕਿਉਂਕਿ ਬਹੁਤ ਇੱਕ ਦੂਜੇ ਦੇ ਖਿਲਾਫ ਜੋ ਕੁਛ ਇਹਨਾਂ ਨੇ ਕਿਹਾ, ਤਾਂ ਮੈਨੂੰ ਲੱਗਦਾ ਉਹ ਜੇ ਦੁਬਾਰਾ ਸਮਝੌਤਾ ਹੁੰਦਾ ਤਾਂ ਇਹ ਲੱਗਦਾ ਵੀ ਕਿਤੇ ਨਾ ਕਿਤੇ ਕੋਈ ਕਾਣ ਮੀਣ ਹੈ। ਕਿਉਂਕਿ ਅਸੀਂ ਦੇਖਿਆ ਜਦੋਂ ਕੇਂਦਰ ਦੇ ਵਿੱਚ ਦਿੱਲੀ ਦੇ ਵਿੱਚ ਧਰਨਾ ਕਿਸਾਨਾਂ ਲਾਇਆ ਸੀ ਤਾਂ ਅਕਾਲੀ ਦਲ ਨੇ ਤੋੜ ਵਿਛੋੜਾ ਕਰਕੇ ਇਹ ਦਿਖਾਇਆ ਸੀ ਕਿ ਅਸੀਂ ਪੰਜਾਬ ਦੇ ਨਾਲ ਹਾਂ। ਪਰ ਹੁਣ ਦੁਬਾਰੇ ਮੂੰਹ 'ਚ ਪਤਾ ਨਹੀਂ ਕਿਉਂ ਲਾਰ ਟਪਕਾਈ ਫਿਰਦੇ ਨੇ ਕਿ ਸਾਡਾ ਛੇਤੀ ਸਮਝੌਤਾ ਹੋ ਜੇ, ਕਿਉਂਕਿ ਹਕੀਕਤ ਦੇ ਵਿੱਚ ਪੰਜਾਬ ਦੇ ਵਿੱਚ ਨਾ ਅਕਾਲੀ ਦਲ ਦੇ ਪੱਲੇ ਕੁਛ ਹੈ ਨਾ ਬੀਜੇਪੀ ਦੇ ਪੱਲੇ ਹੈ। ਸੋ ਇੱਕ ਦੂਜੇ ਦੇ ਮੋਢੇ ਤੇ ਧਰ ਕੇ ਚਲਾਉਣ ਨੂੰ ਫਿਰਦੇ ਨੇ। ਮੈਨੂੰ ਲੱਗਦਾ ਹੁਣ ਮੋਢਾ ਮਿਲਣਾ ਕੋਈ ਨਹੀਂ, ਹੁਣ ਤਾਂ ਚਾਰ ਬੰਦੇ ਚੱਕ ਹੀ ਲੈ ਜਾਣਗੇ ਨਾ ਜੋ ਹਾਲਾਤ ਨੇ।
ਕੈਮਰਾਮੈਨ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News।